ਸ਼ਾਬਾਸ਼।
ਬਸ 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 ਬਸ।
ਸਾਹਮਣੇ ਸਾਹਮਣੇ।
ਲਈਏ ਰੱਬ ਦਾ ਨਾਮ ਆਪਾਂ।
ਓਕੇ ਜੀ, ਕਰੋ।
ਠੀਕ ਹੈ ਜੀ।
Okay sir.
ਜਿਹੜਾ ਹੁਣ ਤੁਸੀਂ ਦੱਸੋ ਜੀ, ਕਿਸਾਨਾਂ ਦੇ ਆਪਾਂ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਆਪਾਂ ਮੰਗ ਰਹੇ ਹਾਂ ਜੀ, ਇਹਦਾ ਮਤਲਬ ਇਹ ਹੈ ਵੀ ਜੋ ਕਿਸਾਨ ਜਿਹੜਾ ਬੀਜਦੇ ਆ, ਠੀਕ ਹੈ ਕਿ ਨਹੀਂ, ਵੀ ਉਹ ਚੱਕਿਆ ਜਾਵੇ। ਉਹ 'ਚ ਭਾਵੇਂ ਜਿੰਨੇ ਕਿਸਾਨ ਆ ਜਿਹੜੇ ਤੁਹਾਡੇ ਨਾਲ ਖੜੇ, ਇਹ ਵੀ ਕਿਸਾਨ ਆ, ਇੱਧਰ ਖੜੇ, ਇਹ ਵੀ ਕਿਸਾਨ ਆ।
ਸਾਰੇ ਹੀ ਆਪਾਂ ਇਕੱਠੇ ਆ।
ਸਾਰੇ ਹੈ ਕਿ ਨਹੀਂ? ਵੀ ਇਹ ਜਾਇਜ਼ ਹੈ ਕਿ ਨਜਾਇਜ਼ ਸੀ?
ਜਾਇਜ਼ ਆ।
ਜਾਇਜ਼ ਹੈ ਜੀ। ਅੱਛਾ, ਜਿਹੜੀਆਂ ਆਪਾਂ ਖਨੌਰੀ ਤੇ ਆਪਣੇ ਸੰਭੂ ਤੇ ਜਿਹੜੇ ਬਾਰਡਰ ਰੋਕੇ ਹੋਏ ਸੀ, ਉਹਦੇ 'ਚ ਇਹ ਸੀ ਕਿਸਾਨ ਤਾਂ ਸਾਰੇ ਦਿੱਲੀ ਜਾਣਾ ਚਾਹੁੰਦੇ ਨੇ ਜੀ, ਦਿੱਲੀ ਜਾਣਾ ਚਾਹੁੰਦੇ ਸੀ। ਅੱਛਾ, ਉੱਥੇ ਜਾ ਕੇ ਕਿਸਾਨਾਂ ਦੀਆਂ ਟਰਾਲੀਆਂ ਰੁਕ ਗਈਆਂ, ਉਹਦਾ ਕਾਰਨ ਸੀਗਾ ਹਰਿਆਣਾ ਸਰਕਾਰ ਨੇ। ਉਹ 'ਚ ਪੰਜਾਬ ਦੇ ਕਿਸਾਨਾਂ ਦਾ ਕੀ ਕਸੂਰ ਸੀ?
ਮੈਂ ਤਾਂ ਨਹੀਂ ਕਹਿੰਦਾ ਵੀ ਕਸੂਰ ਆ।
ਹਾਂਜੀ। ਅੱਛਾ, ਦੇਖੋ, ਜਿਹੜੇ ਵੀ ਆਪਣੇ ਕਿਸਾਨ, ਇਹ ਸੀਗਾ ਵੀ ਮੋਦੀ ਸਰਕਾਰ ਨੇ ਮੂੰਹੋਂ ਮੰਗੀਆਂ ਵੀ ਮੰਗਾਂ ਸੀਗੀਆਂ ਜੀ। ਜਿਹੜੇ ਕਿਸਾਨਾਂ ਨੇ ਦੁਬਾਰਾ ਫੇਰ ਤਕੱਦਰ ਕਰਿਆ, ਪਹਿਲੀ ਗੱਲ ਤਾਂ ਇਹ ਸੈਂਟਰ ਸਰਕਾਰ ਨੂੰ ਚਾਹੀਦਾ ਸੀ ਵੀ ਉਹ ਜਿਹੜੀਆਂ ਮੰਗਾਂ ਮੰਨ ਲਈਆਂ ਵੀ ਉਹਨੂੰ ਪੂਰੀਆਂ ਕਰੋ, ਉਹਨੂੰ ਲਾਗੂ ਕਰੋ। ਅੱਛਾ, ਨਹੀਂ ਉਹਨਾਂ ਨੇ ਕਰੀਆਂ, ਉਹਨਾਂ ਦੀ ਨੀਤ 'ਚ ਖੋਟ ਸੀ। ਕਿਸਾਨਾਂ ਨੇ ਆਪਦਾ ਫੇਰ ਤਕੱਦਰ ਕਰਿਆ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰਿਆ, ਲੋਕਾਂ ਨੂੰ ਸੁਚੇਤ ਕਰਿਆ। ਦੁਬਾਰੇ 13 ਫਰਵਰੀ ਨੂੰ ਦੁਬਾਰੇ ਫੇਰ ਦਿੱਲੀ ਵੱਲ ਨੂੰ ਚਾਲੇ ਪਾਉਣੇ ਸ਼ੁਰੂ ਕਰੇ ਜੀ। ਦੇਖੋ, ਇੱਥੋਂ ਗਏ ਆ ਪੰਜਾਬ ਚੋਂ, ਵਧੀਆ ਤਰੀਕੇ ਨਾਲ ਗਏ ਆ, ਸਾਰਿਆਂ ਨੇ ਆਪਣੇ ਸਹਿਯੋਗ ਦਿੱਤਾ। ਗਾਹਾਂ ਜਾ ਕੇ ਮੂਹਰੇ ਹਰਿਆਣਾ ਸਰਕਾਰ ਨੇ ਰੋਕ ਲਿਆ, ਹਰਿਆਣਾ ਸਰਕਾਰ ਨੇ ਰੋਕ ਲਿਆ ਨਾ ਜੀ। ਪੰਜਾਬ ਦੇ ਲੋਕਾਂ ਦੇ ਕੀ ਕਸੂਰ ਸੀਗਾ ਜੀ?
ਦੇਖੋ, ਆਪਣੇ ਜਿਹੜੇ ਮਾਨ ਸਾਹਿਬ ਆ, ਭਗਵੰਤ ਮਾਨ ਜੀ, ਉਹ ਤਾਂ ਕਹਿੰਦੇ ਰਹੇ ਆ ਨਾ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ।
ਬਿਲਕੁਲ ਜੀ। ਅੱਛਾ, ਨਾਲ ਮੀਟਿੰਗਾਂ ਵੀ ਕਰਾਉਂਦੇ ਰਹੇ ਜੀ, ਉਹ ਮੀਟਿੰਗਾਂ ਕਰਾਈਆਂ ਨਾਲ। ਫਿਰ ਜਿਹੜਾ ਰਾਤ ਨੂੰ ਕੁੱਟ ਕਟਾਪਾ ਕਰਿਆ ਜਿਹੜਾ, ਉਹਦਾ ਕੀ ਕਾਰਨ ਹੋਇਆ ਜੀ?
ਯਾਰ, ਇਹ ਤਾਂ ਹੁਣ ਵੱਡੇ ਲੈਵਲ ਦਾ ਕੰਮ ਹੁੰਦਾ, ਹੁਣ ਆਪਾਂ ਨੂੰ ਤਾਂ ਹੁਣ ਪਤਾ ਨਹੀਂ, ਮੈਂ ਤਾਂ ਤੁਹਾਡੇ ਵਰਗਾ।
ਦੇਖੋ, ਸਵਾਲ ਤੁਸੀਂ ਸਾਡੇ ਨਾ, ਦੇਖੋ, ਸਾਡੀ ਆਵਾਜ਼ ਗਾਹਾਂ ਕਰਨੀ ਹੈ ਤੁਸੀਂ। ਦੇਖੋ,
ਤੁਸੀਂ ਐਂ ਕਰੋ, ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਠੀਕ ਹੈ?
ਸਾਡੇ ਨੁਮਾਇੰਦੇ ਹੋ।
ਜਿਹੜੀ ਜਿਹੜੀ ਤੁਹਾਡੀ ਗੱਲ ਹੈਗੀ ਹੈ, ਠੀਕ ਹੈ, ਮੈਂ ਉਹਨੂੰ ਰਿਕਮੈਂਡ ਕਰਕੇ ਮੈਂ ਗਾਹਾਂ ਥੋੜੀ ਹੁਣ ਡੀਸੀ ਕੋਲੇ ਪਹੁੰਚਾ ਦੂੰ, ਸੀਐਮ ਸਾਹਿਬ ਕੋਲੇ ਪਹੁੰਚਾ ਦਾਂ ਤੁਹਾਡੇ।
ਇੱਕ ਨਾ ਸਾਡੀ ਦੇਖੋ 10-10 ਰੁਪਏ ਪਿੰਡਾਂ ਚੋਂ ਇਕੱਠੇ ਕਰੇ, ਤੁਹਾਨੂੰ ਵੀ ਪਤਾ ਪਿੰਡਾਂ ਚੋਂ ਬਾਸ ਇਕੱਠੀ ਕਰਨੀ ਕਿੰਨੀ ਔਖੀ ਹੁੰਦੀ ਹੈ।
ਔਖੀ ਹੈ।
55,000 ਰੁਪਏ ਦਾ ਸਾਡਾ ਪਿੰਡ ਲਹਿਰੇ ਧੂਰਕੋਟ ਦਾ ਨੁਕਸਾਨ ਹੋਇਆ
ਤੁਸੀਂ ਮੈਨੂੰ ਇਹ ਵੀ ਲਿਖ ਕੇ ਦਿਓ ਵੀ ਸਾਡਾ ਇੰਨਾ ਹੋ ਗਿਆ, ਵੈਰੀਫਾਈ ਕਰਾ ਕੇ ਤੁਹਾਨੂੰ ਦੁਬਾਰਾ।
ਨਹੀਂ, ਉਹ ਤਾਂ ਦੇਖੋ ਸਾਰੇ ਪੰਜਾਬ ਲੈਵਲ ਦੀ ਗੱਲ ਹੈ ਜੀ, ਅਸੀਂ ਪੰਜਾਬ ਇਕੱਲੇ ਇੱਕ ਪਿੰਡ ਦਾ ਨਹੀਂ ਲੈਣਾ ਚਾਹੁੰਦੇ।
ਨਹੀਂ ਯਾਰ, ਮੇਰੀ ਗੱਲ ਸੁਣੋ, ਇਹ ਮੇਰਾ ਹਲਕਾ ਹੁੰਦਾ ਹੈ।
ਪੰਜਾਬ ਦਾ ਹੋਵੇ।
ਇਹ ਹੈਗਾ ਮੇਰਾ ਹਲਕਾ।
ਹਾਂਜੀ।
ਠੀਕ ਹੈ ਕਿ ਨਹੀਂ? ਮੇਰੇ ਹਲਕੇ ਦੇ ਵਿੱਚ ਜੋ ਵੀ ਤੁਹਾਡਾ ਨੁਕਸਾਨ ਹੋਇਆ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਯਾਰ।
ਨਹੀਂ ਚਲੋ, ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਇਹ ਗੱਲ ਮੰਨੋ ਵੀ ਜੇ ਤੁਸੀਂ ਇਹ ਨਾ ਨਾ ਕਹੋ ਵੀ ਤੁਹਾਡੇ ਇਕੱਲੇ ਪਿੰਡ ਦਾ, ਆਪਾਂ ਤਾਂ ਇਹ ਕਹਿੰਦੇ ਆ ਵੀ ਜਿੰਨਾ ਤੁਹਾਡਾ ਹਲਕਾ ਤੁਸੀਂ ਆਪਦੀਆਂ ਰਿਪੋਰਟਾਂ ਕਰੋ, ਤੁਸੀਂ ਦੂਜੇ ਅਸੀਂ ਤਾਂ ਕਹਿੰਦੇ ਵੀ ਸਰਕਾਰ ਤੋਂ ਭਰਪਾਈ ਇਹ ਜ਼ਰੂਰੀ ਹੋਣੀ ਚਾਹੀਦੀ।
ਕੋਈ ਨਹੀਂ, ਮੈਂ ਲਿਖ ਕੇ ਦੇ ਦਿਓ ਮੈਨੂੰ, ਮੈਂ ਕਰਵਾ
ਅਸੀਂ ਤਾਂ ਸਾਡੀ ਤਾਂ ਮੰਗ ਇਹੀ ਹੈ ਵੀ ਸਾਨੂੰ ਸਮਾਂ ਦੀ ਤੁਸੀਂ ਮਦਦ ਕਰਕੇ ਆਪਣੀ ਸਰਕਾਰ ਨੇ, ਭਗਵੰਤ ਮਾਨ ਨੇ ਜੀ ਗਾਹਾਂ ਟਪਾਉਣਾ ਸੀ ਵੀ ਜਾਓ ਹਰਿਆਣੇ 'ਚ, ਦਿੱਲੀ ਜਾਓ, ਆਪਾਂ ਨੂੰ ਤਾਂ ਲੋੜ ਹੀ ਨਹੀਂ ਸੀ ਜੀ।
ਉਹ ਤਾਂ ਕਹਿੰਦੇ ਪਹਿਲਾਂ ਤਾਂ ਕਹਿੰਦੇ ਹੀ ਰਹੇ ਆ।
ਪਹਿਲਾਂ ਕਹਿੰਦੇ ਰਹੇ, ਰੌਲਾ ਤਾਂ ਉਹੀ ਹੈ ਨਹੀਂ ਜਿਹੜਾ ਦੇਖੋ ਪੰਜਾਬ ਸਰਕਾਰ ਨੇ ਸਾਡੇ ਸਾਰੇ ਕਿਸਾਨ ਆਗੂ ਜਿੰਨੇ ਸੀਗੇ ਧੋਖੇ ਨਾਲ ਉੱਥੇ ਸੱਦਿਆ, ਸੱਦ ਕੇ ਉਹਨਾਂ ਨੂੰ ਅਰੈਸਟ ਕੀਤਾ, ਕਿਸਾਨੀ ਦੇ ਪਿੱਠ ਤੇ ਛੁਰਾ ਮਾਰਿਆ।
ਸਰਕਾਰ ਨੇ ਜੀ।
ਜਿਹੜੀਆਂ ਇਹ ਮੰਗਾਂ ਜੇ ਅੱਜ ਪੂਰੀਆਂ ਕਰਦੇ ਨਾ, ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਜੇ ਮੰਗਾਂ ਪੂਰੀਆਂ ਕਰ ਲੈਂਦੇ ਨਾ, ਜੇ ਅੱਜ ਅਸੀਂ ਗਾਰੰਟੀ ਕਾਨੂੰਨ ਬਣਾ ਦਿੰਦੇ ਨਾ ਐਮਐਸਪੀ ਦਾ, ਠੀਕ ਹੈ ਕਿ ਨਹੀਂ ਜੀ, ਆਉਣ ਵਾਲੀ ਕਿਸਾਨੀ 500-600 ਸਾਲ ਜਿਉਂਦੀ ਰਹਿ ਜਾਂਦੀ। ਜਿਹੜਾ ਇਹ ਛੁਰਾ ਮਾਰਿਆ, ਇਹ ਇਕੱਲੀ ਕਿਸਾਨੀ ਦੇ ਮਾਰਿਆ, ਤੁਸੀਂ ਨਾ ਕਿ ਇਕੱਲੇ ਆਮ ਪਬਲਿਕ ਦੇ। ਮੰਨ ਕੇ ਚਲੋ ਉੱਥੇ ਤੁਸੀਂ ਐ ਮੰਨੋ ਵੀ 5-4 ਹਜ਼ਾਰ ਬੰਦਾ ਹੋਣਾ ਜੀ, ਉਹ ਫੜ ਕੇ ਅਰੈਸਟ ਕਰ ਲਿਆ, ਕਰੋੜਾਂ ਦਾ ਸਾਡਾ ਨੁਕਸਾਨ ਹੋ ਗਿਆ, ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ, ਠੀਕ ਹੈ, ਏਸੀ ਸਾਡੇ ਚੋਰੀ ਹੋ ਗਏ, ਸਿਲੰਡਰ ਸਾਡੇ ਚੋਰੀ ਹੋ ਗਏ, ਗੱਦੇ ਸਾਡੇ ਚੋਰੀ ਹੋ ਗਏ। ਅੱਛਾ, ਬੁੜੇ ਬੰਦੇ ਸੀਗੇ ਜਿਹੜੇ ਉਹਨਾਂ ਨੂੰ ਚੱਕ ਚੱਕ ਉੱਥੇ ਖਿੱਚ ਖਿੱਚ ਕੇ ਉਹਨਾਂ ਨੇ ਠੁੱਡੇ ਮਾਰੇ। ਹਜੇ ਸਾਡਾ ਇੱਕ ਬੰਦਾ ਸਰਕਾਰੀ ਹਸਪਤਾਲ ਦੇ ਵਿੱਚ ਬਠਿੰਡੇ ਪਿਆ ਜੀ, ਉਹਦੇ ਮਣਕੇ ਆ ਦਬ ਗਏ ਜੀ, ਠੀਕ ਹੈ ਕਿ ਨਹੀਂ ਜੀ? ਅੱਛਾ, ਮਹਾਰਾਜ ਦੀ ਸਵਾਰੀ ਉੱਥੇ ਪਾਠ ਚੱਲੀ ਜਾਂਦਾ ਜੀ, ਉਹ ਨਹੀਂ ਪੂਰਾ ਹੋ ਸਕਿਆ ਜੀ।
ਪਿਆਰ ਨਾਲ ਕਰ ਦਿੰਦੇ,
ਐਮਐਸਪੀ ਦਾ ਮਤਲਬ ਗਾਰੰਟੀ ਹੋਣੀ ਚਾਹੀਦੀ, ਗਾਰੰਟੀ ਕਾਨੂੰਨ ਬਣਨਾ ਚਾਹੀਦਾ।
ਬਿਲਕੁਲ ਚਾਹੀਦਾ ਕਿ ਨਹੀਂ ਜੀ? ਆਪਣੇ ਆਪਣੇ ਮੌਜੂਦਾ ਆਪਣੇ
ਐਮਐਲਏ ਆਪਣੇ ਮੰਤਰੀ ਨੇ, ਗਗਨ ਮਾਨ ਨੇ ਕਿਹਾ ਜੀ 5 ਮਿੰਟਾਂ
5 ਮਿੰਟਾਂ ਦੀ ਗੱਲ। ਅੱਛਾ ਦੇਖੋ ਤੁਸੀਂ, ਜੇ ਤਾਂ ਤੁਹਾਨੂੰ ਆਪਾਂ ਨੂੰ ਚਾਹੀਦਾ ਸੀ ਮੌਜੂਦਾ ਸਰਕਾਰ ਨੂੰ ਸਾਥ ਦੇਣਾ, ਸਾਰੇ ਕਿਸਾਨ ਆਪਾਂ ਅੱਜ ਸਾਡੀ ਫਸਲ ਕਣਕ ਝੋਨਾ ਕੱਲੀ ਵਿਕਦੀ ਹੈ, ਉਹਦੇ 'ਚ ਵੀ ਪਿਛਲੀ ਵਾਰ ਝੋਨੇ 'ਚ ਕਿੰਨੀ ਕਾਟ ਲਾ ਕੇ ਵਿਕੀ ਹੈ। ਜੇ ਅਸੀਂ ਮਰਦੇ ਆ ਜੀ, ਅਸੀਂ ਮਰਦੇ ਫਸਲ ਕਿੰਨੀ ਹੋ ਜੀ, ਸਾਨੂੰ ਲੋੜ ਕੀ ਸੀ
ਮਾਨ ਸਾਹਿਬ ਇਹ ਵੀ ਕਹਿੰਦੇ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ, ਹੋਰ ਵੀ ਸਾਰੇ ਕਹਿੰਦੇ ਰਹੇ ਅਸੀਂ ਕਿਸਾਨਾਂ ਦੇ ਨਾਲ।
ਬਿਲਕੁਲ ਕਹਿੰਦੇ ਜ਼ਰੂਰ ਰਹੇ, ਪਰ ਕਰਕੇ ਨਹੀਂ ਦਿਖਾਇਆ ਜੀ।
ਗੱਲ ਐਂ ਪਤਾ ਕੀ
ਅਸੀਂ ਇਹ ਗੱਲ ਮੰਨਦੇ ਹਾਂ, ਅਸੀਂ ਕਹਿੰਦੇ ਵੀ ਕਹਿ ਰਹੇ।
ਤੁਸੀਂ ਨਾ ਜਿਹੜੀ ਚੀਜ਼ ਆਪਾਂ ਇਹਨਾਂ ਤੋਂ ਚਾਹੁੰਦੇ ਹਾਂ, ਆਪਾਂ ਕਰਾ ਸਕਦੇ ਹਾਂ, ਆਪਾਂ ਉਹ ਚੀਜ਼ ਕਹਿ ਦੋ।
ਚਲੋ ਇੱਕ ਸਾਡਾ ਇਹ ਸਵਾਲ ਹੈ ਕੰਧ ਦਾ ਜੀ। ਦੇਖੋ ਆਹ ਕੰਧ ਪਿਛਲੀਆਂ ਸਰਕਾਰਾਂ ਦੀ ਕੱਢੀ, ਮੈਂ ਨਹੀਂ ਪਤਾ ਕਿਹੜੀ ਨਹੀਂ ਕੱਢੀ ਹੈ। ਦੇਖੋ ਤੁਹਾਡੀ ਗ੍ਰਾਂਟ ਆ, ਕੰਧ ਤੇ ਨਹੀਂ ਲੱਗੀ ਜੀ, ਇਹ ਸਰਾਸਰ ਝੂਠ ਹੈ। ਗ੍ਰਾਂਟ ਤੁਸੀਂ ਦਿੱਤੀ ਹੋਇਆ ਨਹੀਂ ਪਤਾ ਕਿੱਥੇ ਦਿੱਤੀ ਹੈ, ਪਰ ਕੰਧ ਤੇ ਨਹੀਂ ਲੱਗੀ।
ਇਹ ਕਦੋਂ
ਬੜੇ ਤੁਹਾਨੂੰ ਮੈਂ ਦੱਸਦਾ ਜੀ, ਇਹਨਾਂ 13 ਦੇ ਵਿੱਚ ਤੁਹਾਡੇ ਜਿਹੜੀ ਇਹ ਬਾਉਂਡਰੀ ਹੈ ਵੱਡੀ ਹੈ ਸਕੂਲ ਦੀ।
ਹਾਂਜੀ।
ਇਹ ਕੁਛ ਬਾਉਂਡਰੀ ਬਣੀ ਵੀ ਸੀ।
ਹਾਂਜੀ।
13 ਦੇ ਵਿੱਚ ਉਦੋਂ ਬਾਅਦ ਕੁਛ ਸਾਡੀ ਸਰਕਾਰ ਨੇ ਦਿੱਤੀ ਹੈ ਗ੍ਰਾਂਟ,
ਉਹ
23 ਚ ਬਣੀ ਆ, 23 ਚ, ਪਤਾ ਨਹੀਂ 23 ਚ
ਇਹ ਬਣੀ ਤਾਂ ਪਿਛਲੀ ਵਾਰ
23 ਚ ਬਣੀ ਹੈ।
ਉਹ ਯਾਰ ਮੇਰੀ ਗੱਲ ਸੁਣੋ, ਕਿਸੇ ਸਰਕਾਰ ਨੇ ਕਰਦਾ ਹੋਇਆ ਤਾਂ ਤੁਹਾਡੇ ਪਿੰਡ ਦਾ ਕੰਮ ਹੀ ਆ।
ਹੋਇਆ ਪਿੰਡ ਦਾ, ਪਰ ਐ ਤਾਂ ਨਹੀਂ ਜੀ ਕਿੱਥੋਂ ਦੇਖੋ ਤੁਸੀਂ ਪੈਸੇ ਦੇ ਕੇ ਜਾਣੇ
23 ਚ ਹੋਇਆ।
ਪੈਸੇ ਆਪਾਂ ਦੇ ਦਿਆਂਗੇ ਹੋਰ।
ਇਹਨਾਂ ਦਾ ਕਹਿਣ ਦਾ ਮਤਲਬ ਪੈਸੇ ਤਾਂ ਨਹੀਂ ਕੋਈ ਸਾਨੂੰ ਵੀ ਦੇਣਾ ਗੱਲ ਤਾਂ
ਇੱਕ ਮਿੰਟ,
ਤੁਹਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਜਿਵੇਂ ਇੱਥੇ ਹੈਗਾ, ਮੈਨੂੰ ਦੱਸ ਦੇ ਵੀ ਇੱਥੇ
ਸਾਡਾ ਹੱਕ ਹੈ ਜੀ ਪੁੱਛਣਾ ਸਾਡੇ।
ਹਾਂ, ਪਾਣੀ ਖੜਦਾ ਹੀ ਬਹੁਤ।
ਸਾਡੇ ਤੁਸੀਂ ਨੁਮਾਇੰਦੇ ਹੋ, ਅਸੀਂ ਤੁਹਾਨੂੰ ਚੁਣਿਆ ਜੀ, ਵੋਟਾਂ ਪਾ ਕੇ ਚੁਣਿਆ, ਦੇਖੋ ਹੈ ਕਿ ਨਹੀਂ? ਅਸੀਂ ਇਸ ਵਾਸਤੇ ਚੁਣਿਆ ਜੀ ਵੀ ਸਾਡੀ
ਸਮਾਂ ਦੇਖੋ ਆਪਣੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਜੀ ਵੀ ਆਹ ਸਾਡਾ ਐਮਐਲਏ ਤੁਹਾਡੀਆਂ ਸੱਥਾਂ 'ਚ ਜਾਊਗਾ, ਗੁੜ ਦੀ ਚਾਹ ਪੀ ਕੇ ਆਇਆ ਕਰੂਗਾ। ਤੁਸੀਂ 3 ਸਾਲ ਹੋ ਗਏ ਕਦੇ ਸਾਡੇ ਸੱਥ ਨਹੀਂ ਆਏ। ਅੱਜ ਆਏ ਹੋ ਜੀ, 3 ਸਾਲ ਹੋ ਗਏ।
ਸੱਦ ਲੱਗ
ਐਮਐਲਏ ਸਾਹਿਬ,
ਆਪਾਂ
ਇੱਕ ਮਿੰਟ ਗੱਲ ਸੁਣੋ ਐਮਐਲਏ ਸਾਹਿਬ।
ਤੁਸੀਂ ਮੈਨੂੰ ਸੱਦੋ, ਮੈਂ ਆ ਜਾਊਂਗਾ।
ਇੱਕ ਮਿੰਟ ਹੋਰ ਧਿਆਨ ਰੱਖੋ, ਆਹ ਸਕੂਲ 1976 ਵੇਲੇ ਦਾ ਸ਼ਹੀਦ ਹੌਲਦਾਰ ਧਰਮਪਾਲ ਸਿੰਘ ਦੇ ਨਾਂ ਤੇ ਬਣਿਆ ਹੋਇਆ ਜੀ, ਠੀਕ ਹੈ ਨਾ? ਉਦੋਂ ਦਾ ਅਪਡੇਟ ਬਣਿਆ ਹੋਇਆ, ਠੀਕ ਹੈ। ਆਹ ਨਾਂ ਦੇਖੋ ਜੀ ਇੱਕ ਮਿੰਟ ਦਾ।
ਚਲੋ ਆਪ ਹੀ ਕਰ ਦੇਣਗੇ, ਆਪ ਹੀ ਕਰ ਦਿਓ, ਆਪ ਹੀ ਕਰ ਦਿਓ।
ਆ ਕਰੀ ਲਈ ਉਦਘਾਟਨ ਜੀ ਕਰ।
ਇੱਕ ਮਿੰਟ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ, ਨੋਟ
ਦੇਖੋ, ਮੇਰੀ ਗੱਲ ਸੁਣੋ, ਇਹ ਪਰਦੇ ਦੇ ਪਿੱਛੇ ਹੁਣ ਸਾਨੂੰ ਤਾਂ ਇਸ ਗੱਲ ਦਾ ਪਤਾ
ਨਹੀਂ, ਤੁਸੀਂ ਦੇਖ ਲਓ ਜੀ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖੋ ਜੀ, ਦੇਖੋ, ਦੇਖੋ।
ਪਤਾ ਲੱਗ ਜੂ ਕੀ।
ਦੇਖ ਲਓ ਜੀ, ਦੇਖ ਲਓ।
ਕਿੱਥੇ ਦੱਸੋ ਜੀ?
ਆਹ ਦੇਖ ਲਓ ਜੀ ਕਿੱਥੇ ਕੀ ਲੱਗਿਆ ਹੋਇਆ।
ਉਹ ਥੱਲੇ ਲਿਖਿਆ ਹੋਇਆ।
ਯਤਨਾਂ ਸਦਕਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਣਦਾ।
ਅੱਛਾ ਜੀ, ਇਹਦੇ ਅੱਗੇ ਵੀ ਨਾਮ ਹੋਣਾ ਚਾਹੀਦਾ ਸੀ ਉਹਨਾਂ ਦਾ।
ਬਿਲਕੁਲ।
ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਕਿਹਨੇ ਬਣਵਾਇਆ।
ਕਿਹਨੇ ਬਣਵਾਇਆ ਜੀ,
ਸ਼ਹੀਦ ਹੈ ਜੀ, ਫੌਜੀ ਹੈ, ਪਤਾ ਕਰ ਲੈਂਦੇ। ਜੰਗ ਚ ਲੜਿਆ।
ਇੱਥੇ ਨਾ ਹੋਰ ਲਿਖਵਾ ਦਿਆਂਗੇ।
ਕਰ ਲੈਂਦੇ, ਕਰ ਲੈਂਦੇ।
ਅਸੀਂ ਤੁਸੀਂ ਆਪ ਪਿਛਲੇ ਵਾਰ ਵੀ ਤੁਹਾਡੀ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਭੇਜਿਆ, ਹੁਣ ਅਸੀਂ ਉਹ ਬੋਰਡ ਵਾਲਾ ਵੀ ਕਹਿੰਦਾ, ਦੇਖੋ ਜਿੰਨਾ ਵੀ ਉਹ ਹੁੰਦਾ ਹੈ, ਕਈ ਵਾਰੀ ਆ ਗੱਲ ਸੀਗੀ ਵੀ ਉਹ ਬਹੁਤਾ ਬਰੀਕ ਕਰਦੇ ਸੀ।
ਕਮਾਲ ਹੈਡਮਾਸਟਰ ਬਹੁਤਾ ਬਰੀਕ ਕਰਦੇ ਜੀ, ਇਹਨਾਂ ਮਤਲਬ ਸ਼ਹੀਦੀ ਖਤਮ ਕਰਤੀ ਜੀ ਆਪਾਂ ਉਹਨਾਂ ਦੀ, ਸ਼ਹੀਦੀ ਖਤਮ ਕਰਤੀ।
ਐ ਨੀ ਮਾਸਟਰ ਜੀ। ਨਾ ਥੋੜੀ ਮਾਰਾਂਗੇ। ਆਪਾਂ ਮੁੱਖ ਮੰਤਰੀ ਦਾ ਨਾਮ ਲਿਖਿਆ, ਐਮਐਲਏ ਦਾ ਨਾਮ ਲਿਖਿਆ ਇਹ ਗੱਲਾਂ ਗਲਤ ਹੈ ਜੀ।
ਨਹੀਂ, ਆਪਾਂ ਉਹਨਾਂ ਦੀ ਖਤਮ ਕਰਤੀ ਜੀ ਇਹ।
ਇਹ ਕਈ ਵਾਰੀ ਨਾ
ਦੇਖੋ, ਇਹ ਗੱਲਾਂ ਗਲਤ ਹੈ। ਦੇਖੋ ਜੀ, ਅਸੀਂ ਐ ਨਹੀਂ ਕਹਿੰਦੇ ਤੁਸੀਂ ਲਿਖਾਇਆ, ਹੈਡਮਾਸਟਰ ਨੇ ਲਿਖਾਇਆ ਜੀ, ਹੈਡਮਾਸਟਰ ਨੇ। ਤੁਸੀਂ ਐ ਦੇਖੋ।
ਅੱਡੇ ਦੇ ਗੁੱਤ ਲੱਗਿਆ ਹੋਇਆ ਜਿਹੜਾ ਕੋਈ ਮਾੜੀ
ਉਹ ਸਾਹਮਣੇ ਸਟੈਚੂ ਲੱਗਿਆ ਹੋਇਆ ਜੀ ਅੱਡੇ ਤੇ ਉਹਨਾਂ ਦੇ।
ਲਿਖਵਾ ਦਿਆਂਗੇ ਫਿਰ, ਲਿਖਵਾ ਦਿਆਂਗੇ।
ਨਹੀਂ, ਇਹ ਤਾਂ ਮਿਸਟੇਕ ਤੁਸੀਂ ਦੇਖੋ ਜੀ, ਇਹ ਗੱਲ ਦੇਖੋ।
ਇਹ ਤਾਂ ਜਾਣ ਕੇ ਕਰਿਆ ਜੀ, ਤੁਹਾਨੂੰ ਨਹੀਂ ਕਹਿੰਦੇ ਜੀ, ਆਹ ਮਾਸਟਰ ਖੜੇ ਜੀ ਕੋਲੇ, ਇਹਨਾਂ ਨੂੰ ਨਹੀਂ ਪਤਾ ਜੀ ਰੋਜ਼ ਕੰਮ ਕਰਨਾ।
ਮੇਰੀ ਗੱਲ ਸੁਣ, ਮੈਂ ਕਿਹੜਾ ਇਹ ਮੈਂ
ਗਲਤ ਨੂੰ ਤਾਂ ਗਲਤੀ ਕਹਿਣਾ ਚਾਹੀਦਾ ਫਿਰ।
ਇਹ ਬਣਵਾ
ਠੀਕ ਹੈ, ਗਲਤੀ ਤਾਂ ਦੇਖੋ ਜੀ, ਆਪਾਂ ਉਹਨਾਂ ਸ਼ਹੀਦੀ ਨੂੰ ਕਿਵੇਂ ਉਹ ਕਰਾਂਗੇ?
ਨਹੀਂ, ਨਹੀਂ, ਨਹੀਂ ਕਰ
ਆਪਾਂ
ਅਸੀਂ ਐ ਨਹੀਂ ਕਹਿੰਦੇ ਜੀ ਇਹ ਐਮਐਲਏ ਦੀ ਗਲਤੀ, ਐਮਐਲਏ ਦੀ ਗਲਤੀ ਨਹੀਂ ਕਹਿੰਦੇ ਜੀ, ਅਸੀਂ ਹੈਡਮਾਸਟਰ ਨੂੰ ਕਹਿੰਦੇ ਗਲਤੀ ਕਰੀ ਹੈ।
ਇਹ ਸ਼ਹੀਦ ਆਪ ਇਹ ਥੋੜੀ ਕਹਿੰਦੇ ਵੀ ਸ਼ਹੀਦੀ ਨੂੰ ਲੈ ਨਾ ਛੋਟਾ ਹੁੰਦੇ, ਦੇਖੋ ਸ਼ਹੀਦੀ ਰੋਲ ਦਾਂਗੇ ਆਪਾਂ, ਇਹ ਦੱਸੋ ਮੈਨੂੰ। ਉਹ ਸਾਰੇ ਆਪਣੇ ਦੇਸ਼।